ਤੇ ਜਿਹੜੇ ਨੌਜਵਾਨ ਕਹਿੰਦੇ ਨਾ ਭਈਏ ਭਜਾਓ ਪੰਜਾਬ ਬਚਾਓ, ਉਹ ਆਪ ਮੁਹਾਰੇ ਕਹਿ ਰਹੇ ਨੇ, ਠੀਕ ਆ। ਬਟ ਇਹ ਜਿਹੜਾ ਮਾਮਲਾ ਆ ਇਹ ਅਪਰਾਧੀਆਂ ਦੇ ਖਿਲਾਫ ਆ। ਹੁਣ ਉਹ ਅਪਰਾਧੀ ਭਈਆ ਹੋਵੇ, ਉਹ ਅਪਰਾਧੀ ਪੂਰਬੀਆ ਹੋਵੇ, ਉਹ ਰੋਹਿੰਗੀਆ ਦਾ ਹੋਵੇ, ਉਹ ਬੰਗਲਾਦੇਸ਼ੀ ਹੋਵੇ, ਪਰ ਜਿਹੜੇ ਆਹ ਸਾਲੇ ਬਣਦੇ ਫਿਰਦੇ ਆ ਨਾ ਇਹਨਾਂ ਦੇ, ਉਹਨਾਂ ਨੂੰ ਬੇਨਤੀ ਆ ਪੰਜਾਬ ਦੇ ਵਿੱਚੋਂ ਦੀ ਜੇ ਅਪਰਾਧੀਆਂ ਦੇ ਸਫਾਈ ਦੀ ਸ਼ੁਰੂਆਤ ਹੋ ਰਹੀ ਆ ਤੇ ਇੱਕ ਗੰਜਾ ਲੁਧਿਆਣੇ ਤੋਂ ਉਹ ਬੜਾ ਟੱਪਦਾ ਫਿਰਦਾ। ਉਹ ਗੰਜਿਆ, ਜੇ ਤੈਨੂੰ ਬਾਹਲਾ ਚਾਅ ਆ, ਤੂੰ ਸਾਰੇ ਆ ਜਿੰਨੇ ਬਲਾਤਕਾਰੀ ਨੇ, ਆ ਜਿੰਨੇ ਜਿਹੜੇ ਬੱਚਿਆਂ ਦੇ ਨਾਲ ਦੁਸ਼ਕਰਮ ਕਰਨ ਵਾਲੇ ਨੇ, ਜਿੰਨੇ ਅਪਰਾਧੀ ਨੇ, ਇਹ ਸਾਰੇ ਗੰਜਿਆਂ ਤੂੰ ਇਕੱਠੇ ਕਰਕੇ ਆਪਣੇ ਘਰੇ ਰੱਖ ਲਾ, ਸਾਨੂੰ ਕੋਈ ਦਿੱਕਤ ਨਹੀਂ। ਜੇ ਤੂੰ ਤੂੰ ਸਾਨੂੰ ਦੱਸ ਦੇ ਕਿੱਥੇ ਭੇਜਣੇ ਆ, ਅਸੀਂ ਟਰੱਕਾਂ 'ਚ ਲੋਡ ਕਰਕੇ ਤੇਰੇ ਘਰ ਭੇਜ ਦਾਂਗੇ, ਤੂੰ ਲਾ ਆਪਣੇ ਘਰ ਟੈਂਟ ਤੇ ਰੱਖ ਲਾ ਇਹਨਾਂ ਨੂੰ। ਸਾਡਾ ਸਿੱਧਾ ਜਿਹਾ ਮਕਸਦ ਆ ਜੀ, ਸਾਡੀ ਇਹ ਜਿਹੜੀ ਸਾਡੇ ਨੌਜਵਾਨਾਂ ਦੀ ਜਿਹੜੀ ਇਹ ਲੋਕ ਲਹਿਰ ਬਣਦੀ ਪਈ ਆ ਨਾ, ਇਹਨੂੰ ਰੋਕਿਆ ਨਹੀਂ ਜਾ ਸਕਦਾ। ਇਹ ਲੋਕ ਲਹਿਰ ਹੈਗੀ ਆ। ਜੇ ਤੁਹਾਨੂੰ ਇਹ ਲੱਗਦਾ ਵੀ ਤੁਸੀਂ ਲੋਕ ਲਹਿਰ ਦੇ ਵਿੱਚ ਡੰਗਾ ਅੜਾਉਂਗੇ ਤਾਂ ਲੋਕ ਲਹਿਰਾਂ ਨਹੀਂ ਰੁਕਦੀਆਂ ਹੁੰਦੀਆਂ। ਲੋਕ ਲਹਿਰਾਂ ਬੜਾ ਕੁਝ ਬਹਾ ਕੇ ਲੈ ਜਾਂਦੀਆਂ ਨੇ। ਜੇ ਤੁਹਾਨੂੰ ਯਾਦ ਹੋਵੇ, ਉਹ ਕਾਲਾ ਧਨ ਵਾਪਸ ਲਿਆਓ ਲੋਕ ਲਹਿਰ ਉੱਠੀ ਸੀ ਤੇ ਉਹ ਸਾਰਾ ਕੁਝ ਵਗਾ ਕੇ ਲੈ ਗਈ ਸੀ, ਤੇ ਉਸ ਤੋਂ ਬਾਅਦ ਕਿਸਾਨੀ ਅੰਦੋਲਨ ਦੇ ਵਿੱਚ ਲੋਕ ਲਹਿਰ ਉੱਠੀ ਸੀ। ਹੁਣ ਇਹ ਲੋਕ ਲਹਿਰ ਹੈਗੀ ਅਪਰਾਧੀਆਂ ਦੇ ਖਿਲਾਫ, ਇਸ ਨੂੰ ਡਰੈਗ ਨਾ ਕਰੋ। ਇਹਨੂੰ ਆ ਜਿਹੜਾ ਗੰਦੀ ਸ਼ਕਲ ਤੁਸੀਂ ਦੇਣਾ ਚਾਹੁੰਦੇ ਹੋ ਨਾ ਹਿੰਦੂ ਸਿੱਖ ਦੀ ਲੜਾਈ ਦੀ, ਹਨਾ, ਇਹਨੂੰ ਹਿੰਦੂ ਵਰਸਸ ਸਿੱਖ ਨਾ ਬਣਾਓ। ਇੱਥੇ ਕੱਲ ਹੁਸ਼ਿਆਰਪੁਰ ਤੋਂ ਬਜਰੰਗ ਦਲ ਵਾਲਿਆਂ ਨੇ ਨਾਰੇ ਲਾਏ ਨੇ। ਬਜਰੰਗ ਦਲ, ਮੈਂ ਕਹਿੰਦਾ ਧੰਨਵਾਦ ਆ ਉਹਨਾਂ ਦਾ, ਬਜਰੰਗ ਦਲ ਵਾਲਿਆਂ ਦਾ, ਉਹਨਾਂ ਨੇ ਨਾਰੇ ਲਗਾਏ ਨੇ ਭਈਏ ਭਜਾਓ ਪੰਜਾਬ ਬਚਾਓ। ਅਸੀਂ ਨਹੀਂ ਉਹਨਾਂ ਨੂੰ ਕਿਹਾ, ਉਹ ਆਪ ਕਰ ਰਹੇ ਨੇ। ਹੂੰ ਤੇ ਮੈਂ ਇਹ ਵੀ ਕਹਾਂਗਾ, ਆਪਾਂ ਇਹਨੂੰ ਲਫ਼ਜ਼ ਨੂੰ ਨਾ ਭਈਏ ਨਾ ਕਹੀਏ, ਆਪਾਂ ਕਹੀਏ ਇਹ ਕੰਮ ਜਿਹੜਾ ਹੈਗਾ ਕੰਮ ਨੂੰ ਰੱਖੋ ਖਿੱਚ ਕੇ, ਕੋਈ ਦਿੱਕਤ ਨਹੀਂ ਹੈ, ਪਰ ਲਫ਼ਜ਼ਾਂ ਨੂੰ ਬਦਲ ਲਓ। ਇਹ ਕਹੋ ਕਿ ਕ੍ਰਿਮੀਨਲ ਭਜਾਓ ਪੰਜਾਬ ਬਚਾਓ। ਜਦੋਂ ਤੁਸੀਂ ਕ੍ਰਿਮੀਨਲ ਕਹਿ ਦੋਗੇ, ਹਨਾ, ਜਦੋਂ ਤੁਸੀਂ ਕਹੋਗੇ ਕਿ ਇਹਨਾਂ ਦੀਆਂ ਵੈਰੀਫਿਕੇਸ਼ਨ ਕਰਾਓ, ਇਹਨਾਂ ਦੇ ਪਿਛੋਕੜ ਜਾਂਚ ਕਰੋ, ਫਿਰ ਪ੍ਰਸ਼ਾਸਨ ਵੀ ਤੁਹਾਡੇ ਨਾਲ ਹੋ ਜਾਊਗਾ। ਇਸ ਚੀਜ਼ ਨੂੰ ਥੋੜਾ ਜਿਹਾ ਨਾ ਜਿਹਨੂੰ ਕਹਿ ਲਓ ਪੋਲੀਟੀਕਲ ਮਾਈਂਡ ਦੇ ਨਾਲ ਚੱਲੋ। ਆਪਾਂ ਆਪਾਂ ਨਹੀਂ ਹੈਗੇ ਕਿਸੇ ਵੀ ਮਜ਼ਦੂਰ ਦੇ ਖਿਲਾਫ, ਆਪਾਂ ਨਹੀਂ ਕਿਸੇ ਮਿਹਨਤਕਸ਼ ਦੇ ਖਿਲਾਫ, ਆਪਾਂ ਕਿਸੇ ਇਮਾਨਦਾਰ ਦੇ ਖਿਲਾਫ ਨਹੀਂ ਹੈਗੇ। ਪਰ ਤੁਸੀਂ ਇਹ ਦੇਖੋ ਵੀ ਉਹ ਹਰਾਮਖੋਰ ਜਿਹਨੇ ਜਿਹੜਾ ਹੁਸ਼ਿਆਰਪੁਰ ਵਾਲਾ ਬੱਚਾ ਆ, ਜਿਹਦੇ ਬੱਚੇ ਤੇ ਡਾਂਗ ਦਿੱਤੀ, ਉਹ ਹਰਾਮਖੋਰ ਇੱਕ ਬਲਾਤਕਾਰ ਦੇ ਵਿੱਚ ਸਜ਼ਾ ਕੱਟ ਕੇ ਆਇਆ, ਅੱਠ ਸਾਲ ਸਜ਼ਾ ਕੱਟ ਕੇ ਇੱਥੇ ਆ ਕੇ ਵੜ ਗਿਆ। ਹੁਣ ਇਹ ਪਤਾ ਹੀ ਨਹੀਂ ਹੈ ਵੀ ਆ ਕਿਹੜਾ ਰੇਹੜੀ ਵਾਲਾ, ਕਿਹੜਾ ਫੜੀ ਵਾਲਾ, ਕਿਹੜਾ ਪ੍ਰੈਸ ਵਾਲਾ ਜਿਹੜਾ ਹੈਗਾ ਉਹ ਕਿੱਥੇ ਅਪਰਾਧ ਕਰਕੇ ਆਇਆ, ਕਿੱਥੋਂ ਦੀ ਉਹਦਾ ਕੀ ਪਿਛੋਕੜ ਹੈਗਾ। ਪੰਜਾਬ ਜਾ ਕੇ ਜੀ ਇਹਨਾਂ ਦੇ ਆਧਾਰ ਕਾਰਡ ਵੀ ਬਣ ਗਏ, ਪਿਛਲਾ ਜਿਹੜਾ ਥਾਣਾ ਬਦਲ ਗਿਆ, ਪੀਸੀਸੀ ਵੀ ਹੋਊਗੀ, ਥਾਣਾ ਬਦਲ ਚੁੱਕਿਆ। ਜਿਹੜੀ ਪੀਸੀਸੀ ਜਿਹੜੇ ਥਾਣੇ 'ਚ ਹੋਣੀ ਆ ਉੱਥੇ ਕੋਈ ਅਪਰਾਧ ਹੈ ਨਹੀਂ। ਜਿੱਥੋਂ ਇਹ ਅਪਰਾਧ ਕਰਕੇ ਆਏ ਨੇ, ਜਿੱਥੋਂ ਚੋਰੀ ਚਕਾਰੀ ਕਰਕੇ ਆਏ ਨੇ, ਜਿੱਥੋਂ ਕਤਲ ਕਰਕੇ ਆਏ ਨੇ, ਉਹਦਾ ਥਾਣਾ ਹੀ ਬਦਲ ਗਿਆ।
ਸੋ ਇੱਕ ਇਦਾਂ ਦੀ ਵਿਉਂਤ ਘੜੀਏ, ਇਹ ਲੋਕ ਲਹਿਰ ਹੈਗੀ ਆ, ਸਾਰੇ ਇਕੱਠੇ ਹੋਈਏ, ਸਾਰੀਆਂ ਰਾਜਨੀਤਿਕ ਪਾਰਟੀਆਂ, ਸਾਰੇ ਵੱਖਰੇ ਵੱਖਰੇ ਧੜੇ। ਇਹ ਪੰਜਾਬ ਦੇ ਭਲੇ ਦੀ ਗੱਲ ਆ। ਜਿੱਥੇ ਬਜਰੰਗ ਦਲ ਵਾਲੇ, ਜਿੱਥੇ ਸ਼ਿਵ ਸੈਨਾ ਵਾਲੇ ਇਹ ਆਵਾਜ਼ ਚੱਕ ਰਹੇ ਨੇ, ਹਨਾ, ਉਹ ਵੀਡੀਓਜ਼ ਜਿਹੜੇ ਹੈਗੇ ਆ ਹੁਸ਼ਿਆਰਪੁਰ ਤੋਂ ਆ ਰਹੇ ਨੇ, ਜਲੰਧਰ ਤੋਂ ਆ ਰਹੇ ਨੇ, ਕਿ ਸ਼ਿਵ ਸੈਨਾ ਵਾਲੇ ਤੱਕ ਵੀ ਕਹਿ ਰਹੇ ਨੇ ਵੀ ਯਾਰ ਇਹਨਾਂ ਤੋਂ ਖਾਲੀ ਹੋਣਾ ਚਾਹੀਦਾ। ਮੇਰੇ ਨਾਲ ਇੱਕ ਡਿਬੇਟ ਦੇ ਉੱਤੇ ਇੱਕ ਆਹ ਗੰਜਾ ਲੁਧਿਆਣੇ ਵਾਲਾ ਜਿਹੜਾ ਹੈਗਾ ਉਹ ਸੀਗਾ, ਤੇ ਉਹਦੇ ਅਗੇਂਸਟ ਹਿੰਦੂ ਵਕੀਲ ਸੀਗੇ ਭਾਈ ਸਾਹਿਬ, ਮੈਨੂੰ ਨਾਮ ਨਹੀਂ ਚੇਤੇ ਉਹਨਾਂ ਦਾ। ਉਹ ਕਹਿ ਰਹੇ ਸੀਗੇ, ਕਹਿੰਦੇ ਯਾਰ ਇਹਨਾਂ ਨੇ ਅਪਰਾਧੀਆਂ ਨੇ ਜਿਹੜਾ ਗੰਦ ਪਾਇਆ ਇਹਨਾਂ ਨੂੰ ਭਜਾਣਾ ਪੈਣਾ, ਹਨਾ। ਇੱਕ ਹਿੰਦੂ ਜਦੋਂ ਇਹ ਗੱਲ ਕਹਿ ਰਿਹਾ ਤੇ ਫਿਰ ਇਸ ਮਸਲੇ ਨੂੰ ਹਿੰਦੂ ਸਿੱਖ ਮਸਲਾ ਕਿਵੇਂ ਬਣਾ ਰਹੇ ਹੋ ਤੁਸੀਂ? ਤੁਸੀਂ ਕਮੀਨੇ ਹੋ, ਤੁਹਾਡੀ ਕਮੀਨਗੀ ਜਿਹੜੀ ਆ ਨਾ ਉਹ ਸਾਫ਼ ਦਿਖਦੀ ਆ ਵੀ ਯਾਰ ਪਤਾ ਹੀ ਨਹੀਂ ਕਿਹੜਾ ਕਿਹੜੇ ਕਿੱਥੇ ਐਸੀ ਤੈਸੀ ਮਰਾ ਕੇ ਆਇਆ, ਕਿਹੜਾ ਕਿੱਥੇ ਅਪਰਾਧ ਕਰਕੇ ਆਇਆ। ਜੇ ਪੰਜਾਬ ਚੋਂ ਅਪਰਾਧੀ ਸਾਫ਼ ਹੁੰਦੇ ਨੇ, ਵੈਰੀਫਿਕੇਸ਼ਨ ਅਸੀਂ ਨਹੀਂ ਕਹਿੰਦੇ ਇਹਨਾਂ ਨੂੰ ਛਿੱਤਰ ਫੇਰੋ, ਅਸੀਂ ਤਾਂ ਕਹਿੰਦੇ ਵੈਰੀਫਿਕੇਸ਼ਨਾਂ ਕਰਾਓ। ਜਦੋਂ ਵੈਰੀਫਿਕੇਸ਼ਨਾਂ ਸ਼ੁਰੂ ਹੋਈਆਂ ਇਹਨਾਂ ਦੀਆਂ, ਇਹਨਾਂ ਦੇ ਪੀਸੀਸੀ ਸ਼ੁਰੂ ਹੋਈਆਂ, ਆਪਣੇ ਆਪ ਭੱਜਣਗੇ, ਆਪਣੇ ਆਪ ਇਹ ਸਾਰਾ ਜਿੰਨਾ ਲੌਂਗ ਲਾਣਾ ਇਕੱਠਾ ਹੋਇਆ ਭੱਜੂਗਾ। ਸਾਡੇ ਨੌਜਵਾਨਾਂ ਦੇ ਰੁਜ਼ਗਾਰ ਤੇ ਇਹਨਾਂ ਨੇ ਜਿਹੜਾ ਹੈਗਾ ਕਬਜ਼ਾ ਕਰ ਰੱਖਿਆ, ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰੀ ਬੈਠੇ ਨੇ, ਹਨਾ। ਸੋ ਬੇਨਤੀ ਇਹ ਆ ਵੀ ਇਸ ਚੀਜ਼ ਨੂੰ ਜਿਹੜੇ ਵੀ ਛਿੱਤਰ ਬੜਾ ਫੇਰਾਂਗੇ, ਜਿਹਨੇ ਇਹਨੂੰ ਹਿੰਦੂ ਸਿੱਖ ਬਣਾਉਣ ਦਾ ਮਸਲਾ ਬਣਾਉਣ ਦਾ ਕੋਸ਼ਿਸ਼ ਕੀਤੀ, ਛਿੱਤਰ ਉਹਦੇ ਸਭ ਤੋਂ ਜ਼ਿਆਦਾ ਫੇਰੇ ਜਾਣ ਔਰ ਫੇਰਾਂਗੇ। ਇਹਨੂੰ ਹਿੰਦੂ ਸਿੱਖ ਦੀ ਰੰਗਤ ਨਾ ਦਿਓ, ਇਹ ਅਪਰਾਧੀਆਂ ਦੇ ਖਿਲਾਫ ਹੈਗਾ। ਇਹ ਜਿਹੜਾ ਆ ਆ ਜਿਹੜਾ ਤਬਕਾ ਇਕੱਠਾ ਹੋਇਆ, ਜਿਨ੍ਹਾਂ ਦਾ ਇਹ ਨਹੀਂ ਪਤਾ ਛੁਰੀ ਮਾਰ ਕੇ ਗੱਡੀ ਚੜ੍ਹ ਜਾਂਦੇ ਨੇ, ਕੁੰਬੜੇ ਦੇ ਵਿੱਚ ਛੁਰੀ ਮਾਰੀ ਨੌਜਵਾਨ, ਪੰਜਾਬੀ ਨੌਜਵਾਨਾਂ ਦੀਆਂ ਅੱਖਾਂ ਕੱਢੀਆਂ ਇਹਨਾਂ ਨੇ ਛੁਰੀ ਮਾਰ ਕੇ, ਤੇ ਫਿਰ ਟ੍ਰੇਨ ਚੜ੍ਹ ਗਏ। ਫਿਰ ਵਿਚਾਰੀ ਜਿਹੜੀ ਪ੍ਰਸ਼ਾਸਨ ਆ, ਜਿਹੜੀ ਪੁਲਿਸ ਆ, ਫਿਰ ਉਹ ਦੂਜੀ ਸਟੇਟ ਜਾ ਕੇ ਧੱਕੇ ਖਾਂਦੀ ਹੁੰਦੀ ਆ, ਮਿੱਟੀ ਛਾਣਦੀ ਹੁੰਦੀ ਆ। ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਇਹ ਨੌਜਵਾਨ ਆਪ ਮੁਹਾਰੇ ਇੱਕ ਲੋਕ ਲਹਿਰ ਕੱਜੇ ਖੜੀ ਕਰ ਰਹੇ ਨੇ, ਤਾਂ ਇਹ ਤੁਹਾਡੇ ਲਈ ਵੀ ਬਹੁਤ ਸ਼ਾਨਦਾਰ ਜਿਹੜਾ ਹੈਗਾ ਮੌਕਾ ਆ। ਇਹ ਜਿੰਨਾ ਅਪਰਾਧੀ ਹੈਗਾ ਆਇਡੈਂਟੀਫਾਈਡ ਹੋਵੇ ਤੇ ਇਹਨਾਂ ਨੂੰ ਸਟੇਟ ਚੋਂ ਬਾਹਰ ਕੱਢਿਆ ਜਾਵੇ। ਕੱਲ ਨੂੰ ਫਿਰ ਤੁਸੀਂ ਜਦੋਂ ਇਹ ਮਾਰ ਕੇ ਛੁਰੀਆਂ ਭੱਜ ਜਾਂਦੇ ਆ, ਫਿਰ ਪ੍ਰਸ਼ਾਸਨ ਇਹਨਾਂ ਨੂੰ ਲੱਭਦਾ ਫਿਰਦਾ ਹੁੰਦਾ। ਇਹ ਤਾਂ ਬਲਕਿ ਪੁਲਿਸ ਨੂੰ ਆਪ ਚਾਹੀਦਾ ਵੀ ਇਹਨਾਂ ਲੋਕਾਂ ਦੇ ਨਾਲ ਖੜੇ ਹੋਣ ਤੇ ਇਹਨਾਂ ਲੋਕਾਂ ਨੂੰ ਸਹੀ ਗਾਈਡੈਂਸ ਦੇ ਕੇ, ਸਹੀ ਗਾਈਡੈਂਸ ਦੇ ਕੇ ਇਹਨਾਂ ਤੋਂ ਲੋਕ ਇਸ ਲੋਕ ਲਹਿਰ ਦੇ ਵਿੱਚ ਪੰਜਾਬ ਦੇ ਵਿੱਚ ਉਹਦੀ ਅਪਰਾਧ ਸਾਫ਼ ਹੋਵੇ, ਪੰਜਾਬ ਦੇ ਵਿੱਚੋਂ ਛੁਰੀ ਮਾਰ ਗੈਂਗ ਸਾਫ਼ ਹੋਵੇ। ਤੇ ਇਹਦੇ ਚ ਮਾੜਾ ਕੀ ਆ? ਤੁਸੀਂ ਬੀਐਸਐਫ ਮੰਗਾ ਲਈ, ਤੁਸੀਂ ਮਤੇ ਜਿਹੜੇ ਪਾ ਰਹੇ ਮਤੇ ਪਾ ਰਹੇ ਮਤਿਆਂ ਵਾਲਿਆਂ ਦੇ ਖਿਲਾਫ ਹੋ ਗਏ ਹੋ, ਹਨਾ, ਤੁਸੀਂ ਪਰਚੇ ਕੱਟਣ ਲੱਗ ਗਏ ਹੋ। ਹਾਂ, ਉਹਨਾਂ ਨੌਜਵਾਨਾਂ ਦੀ ਗਲਤੀ ਆ ਜਿਹੜੇ ਆਪ ਮੁਹਾਰੇ ਡਾਂਗਾ ਲੈ ਕੇ ਇਹਨਾਂ ਦੇ ਦੁਆਲੇ ਹੋ ਗਏ। ਆਪਾਂ ਨੂੰ ਡਾਂਗ ਦੀ ਲੋੜ ਨਹੀਂ, ਆਪਾਂ ਨੂੰ ਕਲਮ ਦੀ ਲੋੜ ਆ। ਇਹਨਾਂ ਨੂੰ ਕਲਮ ਦੀ ਮਾਰ ਮਾਰੀਏ ਇਹਨਾਂ ਅਪਰਾਧੀਆਂ ਨੂੰ। ਡਾਂਗ ਜਿਹੜੇ ਮੁੰਡੇ ਡਾਂਗ ਚੱਕ ਰਹੇ, ਫਿਰ ਨੁਕਸਾਨ ਆਪਣਾ ਵੀ ਆ। ਆਪਣੇ ਮੁੰਡੇ ਆਪਾਂ ਜੇਲ੍ਹਾਂ 'ਚ ਨਹੀਂ ਪਹੁੰਚਾਉਣੇ ਹੈਗੇ, ਆਪਾਂ ਇਹਨਾਂ ਨੂੰ ਜੇਲ੍ਹਾਂ 'ਚ ਪਹੁੰਚਾਉਣਾ, ਇਹਨਾਂ ਅਪਰਾਧੀਆਂ ਨੂੰ, ਆਪਣੇ ਮੁੰਡਿਆਂ ਨੂੰ ਜੇਲ੍ਹਾਂ 'ਚ ਨਹੀਂ ਪਹੁੰਚਾਉਣਾ।
ਕੀ ਹੈ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਤੁਕਾਂ ਪੜ੍ਹਦੇ ਹਾਂ, ਉਹਨਾਂ ਦੀ ਗੁਰਬਾਣੀ ਤੋਂ ਸਿੱਖਿਆ ਲੈ ਕੇ ਸੇਧਿਤ ਹੁੰਦੇ ਹਾਂ, ਤਾਂ ਅਸੀਂ ਜਿਹੜੇ ਥੱਲੜੀ ਪੌੜੀ ਦੇ ਲੋਕ ਨੇ ਉਹਨਾਂ ਨੂੰ ਤਾਂ ਇਹ ਸਮਝਦੇ ਆ ਵੀ ਇਹ ਇਹ ਹੀ ਧਰਤੀ ਦੇ ਅਸਲ ਮਾਲਕ।
ਜੇ ਬਾਬੇ ਨਾਨਕ ਤੋਂ ਆਪਾਂ ਪੁੱਛਣਾ, ਉਹਨਾਂ ਦੀ ਮਾਰਗ ਤੇ ਚੱਲਣਾ ਹੋਵੇ ਤਾਂ ਉਹ ਤਾਂ ਨੀਚਾਂ ਅੰਦਰ ਨੀਚ ਜਾਤ ਦੀ ਗੱਲ ਕਰਦੇ, ਉਹ ਤਾਂ ਇੱਥੋਂ ਦੇਖਦੇ। ਹੁਣ ਟੱਕਰ ਜਰਮਾਨਿਆਂ ਨਾਲ ਹੋਵੇ, ਆਪ ਤੋਂ ਹੀਣਿਆਂ ਨਾਲ ਹੋਵੇ ਲੜਿਆ ਜਾਵੇ ਕਿ ਆਪ ਤੋਂ ਉੱਚਿਆਂ ਨਾਲ ਲੜਿਆ ਜਾਵੇ? ਲੜਾਈ ਸਾਡੀ ਭਈਆਂ ਨਾਲ ਬਣਦੀ ਹੈ। ਇਹ ਤੋਂ ਪਹਿਲਾਂ ਕਿੰਨੇ ਪਿੰਡ ਨੇ ਜਿਹੜੇ ਖੇਤ ਮਜ਼ਦੂਰਾਂ ਦੇ ਵਾਸਤੇ ਇਹਨਾਂ ਦਾ ਬਾਈਕਾਟ ਕਰਦੇ ਜੀ ਮਜ਼ਦੂਰਾਂ ਦਾ। ਅੱਜ ਭਈਏ ਕੱਢੇ ਐ, ਕੱਲ ਨੂੰ ਪਿੰਡਾਂ ਦੇ ਵਿੱਚ ਬਾਈਕਾਟ ਕਰ ਦੇਣਗੇ ਵੀ ਇਹਨਾਂ ਦਾ ਮਜ਼ਦੂਰਾਂ ਦਾ ਬਾਈਕਾਟ ਕਰ ਦਿਓ। ਇਹ ਪਹੁੰਚ ਕਿਹੜੀ ਹੈ? ਇਹਨੂੰ ਵੀ ਬੜਾ ਹੰਗਾਰਾ ਉਦੋਂ ਪਿੰਡਾਂ ਦੇ। ਹੁਣ ਪਿੰਡਾਂ ਦੀਆਂ ਪੰਚਾਇਤਾਂ ਹੀ ਮਤੇ ਪਾ ਰਹੀਆਂ ਨੇ, ਜਿਹੜੀਆਂ ਪੰਚਾਇਤਾਂ ਭਈਏ ਬਾਹਰ ਕੱਢਣ ਦੇ ਮਤੇ ਪਾ ਰਹੀਆਂ ਨੇ, ਇਹੀ ਪੰਚਾਇਤਾਂ ਕੱਲ ਨੂੰ ਮਤੇ ਪਾਉਣਗੀਆਂ ਵੀ ਇਹਨਾਂ ਦਾ ਮਜ਼ਦੂਰਾਂ ਦਾ ਬਾਈਕਾਟ ਕਰ ਦਿਓ, ਉਹਨਾਂ ਨੂੰ ਖੇਤਾਂ 'ਚ ਨਾ ਜਾਣ ਦਿਓ, ਪੱਠੇ ਨਾ ਦਿਓ। ਪਹਿਲੀ ਗੱਲ ਤਾਂ ਸਾਡੇ ਧਾਰਮਿਕ ਗੁਰੂ ਗ੍ਰੰਥ ਸਾਹਿਬ ਦੀ ਸੇਧ ਦੇ ਮੁਤਾਬਕ, ਉਹਨਾਂ ਦੀ ਫਿਲਾਸਫੀ ਦੇ ਮੁਤਾਬਕ ਵੈਸੀ ਗਲਤ ਆ, ਉਹਨਾਂ ਦਾ ਵਿਰੋਧ ਕਰਨਾ ਅਸੀਂ ਤਾਂ ਵੱਡਿਆਂ ਦਾ ਕਰਦੇ। ਫਿਰ ਇਸ ਸਮੇਂ ਜਿਹੜੇ ਵੇਲੇ ਹੜ੍ਹ ਨਾਲ ਸਾਡੀ ਜਨਤਾ ਤਰਾਹ ਤਰਾਹ ਕਰ ਰਹੀ ਹੈ, ਲੋਕ ਅਜੇ ਘਰਾਂ 'ਚ ਨਹੀਂ ਵੜੇ ਦੋ ਮਹੀਨਿਆਂ ਤੋਂ, ਡੇਢ ਮਹੀਨੇ ਤੋਂ, ਉਹਨਾਂ ਨੂੰ ਪੀੜਨ ਵਾਸਤੇ ਜਨਤਾ ਉਹਨਾਂ ਦੀ ਮਦਦ ਤੇ ਤੁਰੀ ਹੋਈ ਹੈ। ਉਦੋਂ ਉਸ ਵੇਲੇ ਉਸ ਵੇਲੇ ਜਦੋਂ ਬਿਹਾਰ ਦੇ ਵਿੱਚ ਚੋਣਾਂ ਦਾ ਦਮਦਮਾ ਪੂਰਾ ਖੜਕਿਆ ਹੋਇਆ, ਉਸ ਵੇਲੇ ਭਈਆਂ ਨੂੰ ਭਜਾ ਦੇਣਾ ਤੇ ਉਧਰੋਂ ਮੰਤਰੀ ਦਾ ਬਿਆਨ ਆ ਜਾਣਾ ਵੀ ਆ ਜਾਓ ਦੇਵਾਂਗੇ ਨੌਕਰੀਆਂ, ਦੇ ਦੇਣਗੇ ਉਹ ਨੌਕਰੀਆਂ? ਪਹਿਲਾਂ ਨਾ ਦਿੱਤੀਆਂ ਨੌਕਰੀਆਂ, ਉਹਨਾਂ ਨੇ ਨੌਕਰੀਆਂ ਨਹੀਂ ਦੇਣੀਆਂ, ਅਸੀਂ ਇਧਰੋਂ ਕੱਢ ਰਹੇ ਹਾਂ ਨਾਰਾ ਮਾਰ ਕੇ। ਇਹ ਮਦਦ ਕਿਹਦੀ ਹੋ ਗਈ ਬਈ? ਇਹ ਬੀਜੇਪੀ ਦੀ ਮਦਦ ਹੋ ਰਹੀ ਹੈ। ਇਹ ਬੀਜੇਪੀ ਚਾਹੁੰਦੀ ਹੈ, ਭਗਵੰਤ ਮਾਨ ਵੀ ਚੁੱਪ ਹੈ, ਸਰਕਾਰ ਦਾ ਵੀ ਕੋਈ ਕੋਈ ਬਿਆਨ ਨਹੀਂ। ਹੁਣ ਤੁਸੀਂ ਹੋਰ ਦੇਖੋ, ਜਿਹੜੀ ਹੁਸ਼ਿਆਰਪੁਰ ਦੀ ਘਟਨਾ ਵਾਪਰੀ ਹੈ, ਜਿਹੜੇ ਉਹ ਭਈਏ ਨੇ ਬਲਾਤਕਾਰ ਕੀਤਾ, ਮੇਰੀ ਸਮਝ ਮੁਤਾਬਕ ਚਾਹੇ ਛੋਟੀ ਹੋਵੇ ਚਾਹੇ ਗਲਤ ਹੋ ਸਕਦੀ ਹੈ, ਉਹ ਏਜੰਸੀਆਂ ਦਾ ਭੇਜਿਆ ਹੋਇਆ ਬੰਦਾ ਹੋ ਸਕਦਾ ਜਿਹਨੇ ਇਹ ਘਟਨਾ ਕੀਤੀ ਹੈ। ਦੋ ਦਿਨ ਦਾ ਰਿਮਾਂਡ ਵੀ ਨਹੀਂ ਪੁਲਿਸ ਨੇ ਲਿਆ ਉਹਦਾ, ਅਜੇ ਤੱਕ ਪੜਤਾਲ ਨਹੀਂ ਉਹਦੀ ਹੋ ਸਕੀ। ਉਹਨੂੰ ਪੁੱਛੇ ਨਹੀਂ ਕਿਸੇ ਨੇ ਵੀ ਤੂੰ ਦੱਸ ਵੀ ਇਹ ਕਿਹਦੇ ਕਹੇ ਤੋਂ ਕੀਤਾ ਤੇ ਇਹ ਘਟਨਾ ਕਿਉਂ ਕੀਤੀ ਹੈ, ਇਸ ਗੱਲ ਦੀ ਪੜਤਾਲ ਨਹੀਂ ਹੋਈ ਹੋਈ। ਦੋ ਦਿਨ ਦਾ ਰਿਮਾਂਡ ਤਾਂ ਸਾਡਾ ਲੈ ਲੈਂਦੇ ਨੇ, ਨਾਲੇ ਅਸੀਂ ਕਦੇ ਦੋਸ਼ ਨਹੀਂ ਕੀਤਾ, ਕੋਈ ਦੋਸ਼ ਨਹੀਂ, ਝੂਠਾ ਤਿੰਨ ਸੌ ਸੱਤ ਦੇ ਪਰਚੇ 'ਚ ਮੇਰਾ ਤੇ ਸੁਖਦੇਵ ਦਾ ਦੋ ਦਿਨ ਦਾ ਰਿਮਾਂਡ, ਝੰਡੇ ਹੋਰਾਂ ਦੋ ਦਿਨ ਦਾ ਰਿਮਾਂਡ ਪੁਲਿਸ ਨੇ ਲੈ ਲਿਆ। ਤੇ ਉਹ ਐਡਾ ਕ੍ਰਿਮੀਨਲ ਬੰਦਾ, ਸਾਰੇ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਵੀ ਹੈ, ਉਹਦਾ ਰਿਮਾਂਡ ਹੀ ਦੋ ਦਿਨ ਦਾ ਮੰਗੇ ਪੁਲਿਸ ਨੇ। ਜਾਣੀ ਕਿੱਧਰ ਨੂੰ ਜਾ ਰਹੀ ਹੈ ਕਹਾਣੀ? ਜਦੋਂ ਸਰਕਾਰ ਇੱਕ ਦੋਸ਼ੀ ਨੂੰ ਸਜ਼ਾ ਦੇਣ ਦੀ ਬਜਾਏ, ਗੱਲ ਦੀ ਪੜਤਾਲ ਕਰਨ ਦੀ ਬਜਾਏ ਵੀ ਇਸ ਬੰਦੇ ਦੀ ਪੰਜ ਸਾਲਾਂ ਦੇ ਬੱਚੇ ਨਾਲ ਦੁਸ਼ਮਣੀ ਕੀ ਸੀ, ਇਹਨੇ ਇਹਦਾ ਕਤਲ ਕਿਉਂ ਕੀਤਾ, ਇਹ ਪੜਤਾਲ ਦੀ ਗੱਲ ਕੱਢੀ ਕਾਹਤੋਂ ਨਹੀਂ ਬਈ? ਇਸ ਗੱਲ ਤੇ ਕੋਈ ਜ਼ੋਰ ਨਹੀਂ, ਭਜਾ ਦਿਓ ਭਈਆਂ ਨੂੰ।
ਪੰਜਾਬ ਦੀਆਂ ਕੁੱਲ ਆਪਣਾ ਬਿਆਨ ਆ ਗਿਆ। ਪਹਿਲਾਂ ਬਹੁਤ ਗਾਲਾਂ ਕੱਢੀਆਂ ਹੋਣੀਆਂ ਸਾਨੂੰ ਤਾਂ, ਆਪਣਾ ਗਾਲਾਂ ਬਥੇਰੀਆਂ ਕੱਢੀਆਂ ਤੇ ਬਥੇਰੀਆਂ ਖਾਧੀਆਂ। ਹੁਣ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਦਾ ਬਿਆਨ ਆ ਰਿਹਾ। ਚਾਰ ਜਥੇਬੰਦੀਆਂ ਨੇ ਤਾਂ ਕੱਲ੍ਹ ਹੀ ਲਾਤਾ ਫੋਨ ਕਰਕੇ। ਅੱਜ ਜੇ ਨਹੀਂ ਪੰਜਾਬ ਦੀਆਂ ਸੰਯੁਕਤ ਮੋਰਚੇ ਦੀਆਂ ਕੁੱਲ ਜਥੇਬੰਦੀਆਂ ਦਾ ਬਿਆਨ ਆ ਜਾਣਾ। ਬਹੁਤ ਸਾਰੇ ਲੋਕ ਬੋਲਣ ਲੱਗ ਗਏ। ਹੁਣ ਅਸਲ 'ਚ ਗੱਲ ਕੀ ਹੈ ਕਿ ਗੱਲ ਕਿਹੜੇ ਵੇਲੇ ਕਿਹਨੇ ਕੀ ਕੀਤੀ, ਕਿਸੇ ਜਰਮਾਨੇ ਨੇ ਜ਼ਬਰ ਕੀਤਾ, ਕਿੰਨੇ ਉੱਚੇ ਨੇ ਨੀਵਿਆਂ ਤੇ ਜ਼ਬਰ ਕਰਤਾ, ਉਦੋਂ ਕੌਣ ਬੋਲਿਆ? ਕਿਸੇ ਜਰਮਾਨਿਆਂ ਦੇ ਉੱਤੇ ਕਰਕੇ ਉਹਨਾਂ ਦੀ ਸਾਰੀ ਕਮਿਊਨਿਟੀ ਨੂੰ ਨਿਸ਼ਾਨਾ ਬਣਾ ਲਿਆ, ਫਿਰ ਉਦੋਂ ਕੌਣ ਬੋਲਿਆ?